हर हर शम्भु शम्भु शिव महादेव शम्भु शम्भु।
ॐ त्र्यम्बकं यजामहे सुगन्धिं पुष्टिवर्धनम्। उर्वारुकमिव बन्धनात् मृत्योर्मुक्षीयमामृतात्। ॐ।
ਸ਼ਿਵ ਸ਼ਬਦ ਦਾ ਮਤਲਬ ਕੀ ਹੈਗਾ? ਠੀਕ ਹੈ, ਸ਼ਿਵ ਸ਼ਬਦ ਦਾ ਮਤਲਬ ਹੈਗਾ ਕਲਿਆਣ, ਵੈਲਫੇਅਰ। ਸ਼ਿਵ ਜੀ ਕੋਈ ਵਿਅਕਤੀ ਰੂਪ ਨਹੀਂ ਹੈਗਾ, ਜਿਹਨੂੰ ਆਪਾਂ ਕਹਿੰਦੇ ਆ ਕਿ ਸ਼ਿਵ ਜੀ ਜਿਹੜਾ ਹੈਗਾ ਉਹ ਕਿਸੇ ਬੰਦੇ ਦੇ ਰੂਪ ਵਿੱਚ ਹੈਗਾ। It's not there. Shiv ਦਾ ਮਤਲਬ ਸਮਝੋ, ਸ਼ਿਵ ਦਾ ਮਤਲਬ ਹੈ ਕਲਿਆਣ। ਤੇ ਸ਼ਿਵਰਾਤਰੀ, ਸ਼ਿਵਰਾਤਰੀ ਦਾ ਮਤਲਬ ਹੈ ਕਿ ਉਹ ਰਾਤ ਜਿਹਦੇ ਵਿੱਚ ਸਾਡੇ ਅੰਦਰ ਕਲਿਆਣ ਉਤਰਦਾ ਹੈ। ਕਲਿਆਣ ਯਾਨੀ ਕਿ ਸਾਡੇ ਅੰਦਰ ਚੰਗਾ ਕਰਨ ਦੀ ਭਾਵਨਾ ਜਨਮ ਲੈਂਦੀ ਹੈ, ਉਹ ਸ਼ਿਵਰਾਤਰੀ ਹੁੰਦੀ ਹੈ। ਇਹ ਸ਼ਿਵ ਜੀ ਉਹ ਦੇਵਤਾ ਹੈ ਜਿਹੜਾ ਰਾਖਸ਼ਾਂ ਨੂੰ ਵੀ ਵਰ ਦਿੰਦਾ ਹੈ ਤੇ ਜਿਹੜਾ ਦੇਵਤਿਆਂ ਨੂੰ ਵੀ ਵਰ ਦਿੰਦਾ, ਦੋਨਾਂ ਦੇ ਵੱਲ ਹੈਗਾ। ਵੇਖੋ, ਨਿਰਪੱਖ ਹੈਗਾ। ਆਪਾਂ ਰਮਾਇਣ ਦੀ ਇੱਕ ਸਟੋਰੀ ਲੈਂਦੇ ਹਾਂ। ਕੀ ਹੈਗਾ ਕਿ ਰਾਮ ਨੇ ਲੰਕਾ ਦੇ ਉੱਤੇ ਚੜ੍ਹਾਈ ਕਰਨੀ ਹੈ ਤੇ ਉਹ ਕਿਹਨੂੰ ਮਨਾ ਰਿਹਾ? ਸਭ ਤੋਂ ਪਹਿਲੇ ਸ਼ਿਵ ਜੀ ਨੂੰ ਮਨਾ ਰਿਹਾ। ਰਾਮੇਸ਼ਵਰਮ ਦੇ ਵਿੱਚ ਸ਼ਿਵਲਿੰਗ ਸਥਾਪਿਤ ਕਰਕੇ ਉਹਦੀ ਪੂਜਾ ਕਰਨ ਡਿਆ। ਉਹਨੂੰ ਕਹਿੰਦਾ ਕਿ ਮੈਨੂੰ ਲੰਕਾ ਤੱਕ ਪਹੁੰਚਣ ਦਾ ਵਰਦਾਨ ਦੇ। ਅੱਛਾ, ਇਹੋ ਹੀ ਸ਼ਿਵ ਉਹ ਹੈ ਜਿਹਨੂੰ ਰਾਵਣ ਨੇ ਸਿੱਧ ਕੀਤਾ। ਰਾਵਣ ਨੇ ਅਜਿਹਾ ਸਿੱਧ ਕੀਤਾ ਉਹਨੂੰ ਕਿ ਉਹਨੇ ਉਹਨੂੰ ਕਹਿ ਤਾ ਕਿ ਮੈਂ ਮਰਨਾ ਹੀ ਨਹੀਂ ਚਾਹੁੰਦਾ, ਤੂੰ ਮੈਨੂੰ ਅੰਮ੍ਰਿਤ ਦੇ ਦੇ। ਤੇ ਭਗਵਾਨ ਸ਼ਿਵ ਨੇ ਉਹਨੂੰ ਅੰਮ੍ਰਿਤ ਦੇ ਦਿੱਤਾ, ਯੈਸ, ਗ੍ਰਾਂਟਡ। ਉਹਨਾਂ ਨੇ ਉਹਦੀ ਨਾਭੀ ਦੇ ਵਿੱਚ ਅੰਮ੍ਰਿਤ ਸਥਾਪਿਤ ਕਰ ਦਿੱਤਾ। ਪਰ ਕੀ ਸੀਗਾ ਕਿ ਭਗਵਾਨ ਸ਼ਿਵ ਦੀ ਜਿਹੜੀ ਮਹਿਮਾ ਹੈ, ਉਹ ਕਹਿੰਦੇ ਨੇ ਸਿਰਫ ਮੈਂ ਤਾਂ ਹੀ ਤੇਰੇ ਨਾਲ ਹਾਂ ਜੇਕਰ ਤੂੰ ਸ਼ਿਵ ਰੂਪ ਵਿੱਚ ਰਹੇਗਾ, ਯਾਨੀ ਕਿ ਕਲਿਆਣ ਸੋਚੇਗਾ। ਸ਼ਿਵ ਦਾ ਮਤਲਬ ਕੀ ਹੈ? ਕਲਿਆਣ। ਹੁਣ ਇੱਥੇ ਕੀ ਆ ਜਾਂਦਾ ਹੈ? ਇੱਥੇ ਰਾਵਣ ਗਲਤ ਹੋ ਜਾਂਦਾ ਹੈ। ਉਹਦੇ ਅੰਦਰ ਤਮੋ ਗੁਣ ਜਿਹੜਾ ਹੈ ਉਹ ਭਰ ਜਾਂਦਾ ਹੈ। ਸਤੋ ਗੁਣ ਦੇ ਨਾਲ ਉਹ ਸ਼ਿਵ ਜੀ ਕੋਲੋਂ ਅੰਮ੍ਰਿਤ ਵੀ ਲੈ ਲੈਂਦਾ ਹੈ, ਪਰ ਤਮੋ ਗੁਣ ਦੇ ਨਾਲ ਭਰ ਜਾਂਦਾ, ਹੰਕਾਰ ਦੇ ਨਾਲ, ਵਾਸਨਾ ਦੇ ਨਾਲ, ਲੋਭ ਦੇ ਨਾਲ। ਹੁਣ ਇੱਥੇ ਸ਼ਿਵ ਜੀ ਨੂੰ ਕੀ ਹੈ ਕਿ ਹੁਣ ਇਹਨੂੰ ਖਤਮ ਕਰਨਾ ਹੀ ਪਏਗਾ। ਇੱਥੇ ਵੀ ਸ਼ਿਵ ਜੀ ਆਪ ਇੱਕ ਰੋਲ ਪਲੇ ਕਰਦੇ ਨੇ। ਕਿਵੇਂ ਕਰਦੇ ਨੇ ਕਿ ਸ਼ਿਵ ਜੀ ਜਿਹੜੇ ਨੇ, ਜਦੋਂ ਰਾਮ ਤੇ ਰਾਵਣ ਦਾ ਯੁੱਧ ਚੱਲ ਰਿਹਾ ਸੀਗਾ ਤੇ ਰਾਮ ਜਿਹੜੇ ਨੇ ਉਹ ਬੜੇ ਉਸ ਵੇਲੇ ਕੀ ਹੋ ਜਾਂਦੇ ਨੇ, ਦੁਖੀ ਹੋ ਜਾਂਦੇ ਨੇ ਕਿ ਮੈਂ ਇਹਦੇ ਜਿੰਨੇ ਵੀ ਸਿਰ ਲਾਹੀ ਜਾ ਰਿਹਾ, ਇਹ ਦੁਬਾਰਾ ਇਹਦਾ ਸਿਰ ਪ੍ਰਗਟ ਹੋ ਜਾਂਦਾ, ਮੈਂ ਇਹਨੂੰ ਮਾਰਾਂ ਤੇ ਮਾਰਾਂ ਕਿਵੇਂ?
ਉੱਥੇ ਸ਼ਿਵ ਜਿਹੜੇ ਨੇ, ਉਹ ਆਪ ਕਿਹਦੇ ਰੂਪ ਵਿੱਚ ਆਉਂਦੇ ਨੇ? ਰਾਵਣ ਦੇ ਭਰਾ ਵਿਭੀਸ਼ਣ ਦੇ ਰੂਪ ਵਿੱਚ ਉਹਦੇ ਕੋਲ ਆਉਂਦੇ ਨੇ। ਕਿਹਦੇ ਕੋਲ? ਰਾਮ ਦੇ ਕੋਲ। ਐਂਡ ਤੇ ਆ ਕੇ ਉਹਨੂੰ ਕਹਿੰਦੇ ਨੇ ਕਿ ਰਾਮ, ਇਹਦੀ ਜਿਹੜੀ ਨਾਭੀ ਹੈ, ਇਹਦੇ ਵਿੱਚ ਅੰਮ੍ਰਿਤ ਕੁੰਡ ਜਿਹੜਾ ਹੈ ਉਹ ਸਥਾਪਿਤ ਹੈ, ਤੂੰ ਉਹਦੇ ਉੱਤੇ ਵਾਰ ਕਰ ਤੇ ਉਹਦੇ ਨਾਲ ਅੰਮ੍ਰਿਤ ਸੁੱਕ ਜਾਏਗਾ ਤੇ ਇਹ ਵਿਅਕਤੀ ਮਰ ਜਾਏਗਾ, ਯਾਨੀ ਕਿ ਰਾਵਣ ਨਾਮ ਦਾ ਰਾਖਸ਼ ਮਰ ਜਾਏਗਾ। ਹੁਣ ਇਹ ਭੇਦ ਵੀ ਕੌਣ ਦੇ ਰਿਹਾ? ਸ਼ਿਵ ਜੀ ਦੇ ਰਹੇ ਨੇ। ਠੀਕ ਹੈ, ਯਾਨੀ ਕਿ ਜੇਕਰ ਉਹ ਅੰਮ੍ਰਿਤ ਦੇ ਸਕਦੇ ਨੇ ਤੇ ਉਹ ਤੁਹਾਨੂੰ ਜ਼ਹਿਰ ਵੀ ਦੇ ਸਕਦੇ ਨੇ। ਇਹਦਾ ਇਹ ਮਤਲਬ ਹੈਗਾ। ਠੀਕ ਹੈ।
सदा वसन्तं हृदयारविन्दे भवं भवानी सहितं नमामि।
हर हर शम्भु शम्भु शिव महादेव शम्भु शम्भु शिव महादेव। शम्भु शम्भु शिव महादेव शम्भु शम्भु शिव।
ਹੁਣ ਵਿਦਿਆਰਥੀ ਦੇ ਜੀਵਨ ਦੇ ਵਿੱਚ ਮਹਾਸ਼ਿਵਰਾਤਰੀ ਕਦੋਂ ਆਉਂਦੀ ਹੈ? ਤੁਹਾਡੇ ਨਾਲ ਕਿਵੇਂ ਸ਼ਿਵਰਾਤਰੀ ਦਾ ਸੰਬੰਧ ਹੈ? ਜਿਸ ਦਿਨ ਤੁਸੀਂ ਆਪਣੇ ਗਿਆਨ ਦੇ ਨਾਲ ਪੂਰੀ ਤਰ੍ਹਾਂ ਜੁੜ ਜਾਓਗੇ, ਉਸ ਦਿਨ ਜਦੋਂ ਤੁਹਾਡਾ ਗਿਆਨ ਸਿੱਧ ਹੋ ਜਾਏਗਾ, ਉਸ ਦਿਨ ਤੁਹਾਡੇ ਜੀਵਨ ਦੇ ਵਿੱਚ ਸ਼ਿਵਰਾਤਰੀ ਵਾਪਰ ਜਾਊਗੀ। ਪਰਮਾਤਮਾ ਦਾ ਸਰੂਪ ਵੀ ਬੜਾ ਭੋਲਾ ਹੈ, ਉਹ ਆਪਣੇ ਭਗਤਾਂ ਨੂੰ ਦੇਣ ਲੱਗਿਆ ਸੋਚਦਾ ਹੀ ਨਹੀਂਗਾ ਕੁਝ ਵੀ। ਠੀਕ ਹੈ, ਪਰ ਭਗਤ ਜਾਗਿਆ ਹੋਇਆ ਹੋਣਾ ਚਾਹੀਦਾ ਹੈ। ਆਪਾਂ ਮਹਾਤਮਾ ਬੁੱਧ ਨੂੰ ਦੇਖਦੇ ਹਾਂ ਨਾ, ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਉਹਨੂੰ ਗਿਆਨ ਦੀ ਪ੍ਰਾਪਤੀ ਹੋਈ, ਉਹ ਮਹਾਸ਼ਿਵਰਾਤਰੀ ਸੀ। ਜਦੋਂ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਚੰਗੀ ਜਾਗ ਆਏਗੀ, ਉਹ ਮਹਾਸ਼ਿਵਰਾਤਰੀ ਹੋਏਗੀ। ਇਹ ਮਹਾਸ਼ਿਵਰਾਤਰੀ ਹੈ ਨਹੀਂ ਜਿਹੜੀ ਕੱਲ ਛੁੱਟੀ ਹੈਗੀ ਹੈ ਕਿ ਕੱਲ ਮਹਾਸ਼ਿਵਰਾਤਰੀ ਆ, ਮੰਦਰ ਸਜਣਗੇ, ਇਹ ਹੋਏਗਾ, ਉਹ ਹੋਏਗਾ, ਉਹ ਕਰਮ ਕਾਂਡ ਨੇ। ਮਹਾਸ਼ਿਵਰਾਤਰੀ ਦਾ ਮਤਲਬ ਹੈ ਜਿਸ ਦਿਨ ਤੁਸੀਂ ਜਾਗ ਜਾਓਗੇ ਅੰਦਰੋਂ, ਉਸ ਦਿਨ ਤੁਹਾਡੇ ਅੰਦਰ ਇੱਕ ਮਹਾਸ਼ਿਵਰਾਤਰੀ ਆਪਣੇ ਆਪ ਜਨਮ ਲੈ ਲਏਗੀ। ਜਿੰਨੀ ਦੇਰ ਤੱਕ ਵਿਦਿਆਰਥੀ ਦੇ ਜੀਵਨ ਵਿੱਚ ਅਗਿਆਨਤਾ ਹੈ, ਓਨੀ ਦੇਰ ਤੱਕ ਹਨੇਰਾ ਹੈ। ਹਨੇਰਾ ਰਾਤ ਦਾ ਪ੍ਰਤੀਕ ਹੈ ਤੇ ਰਾਤ ਉਦੋਂ ਹੀ ਪ੍ਰਕਾਸ਼ਿਤ ਹੁੰਦੀ ਹੈ ਜਦੋਂ ਕੋਈ ਨਾ ਕੋਈ ਚੰਦਰਮਾ, ਕੋਈ ਨਾ ਕੋਈ ਸੂਰਜ ਚੜ੍ਹਦਾ ਹੈ, ਐਂਡ that is Mahashivratri. ਵਿਦਿਆਰਥੀ ਦੇ ਜੀਵਨ ਵਿੱਚ ਮਹਾਸ਼ਿਵਰਾਤਰੀ ਹਮੇਸ਼ਾ ਉਦੋਂ ਉਤਰੇਗੀ ਜਦੋਂ ਵਿਦਿਆਰਥੀ ਚੰਗੇ ਭਾਵ ਦੇ ਨਾਲ ਆਪਣੇ ਅਧਿਆਪਕਾਂ ਨੂੰ ਸੁਣੇਗਾ, ਆਪਣੇ ਅਧਿਆਪਕਾਂ ਦੇ ਕਹੇ ਅਨੁਸਾਰ ਅਨੁਸਰਣ ਕਰੇਗਾ, ਆਪਣੀਆਂ ਕਿਤਾਬਾਂ ਦੇ ਨਾਲ ਜੁੜੇਗਾ, ਉਦੋਂ ਮਹਾਸ਼ਿਵਰਾਤਰੀ ਘਟਿਤ ਹੋਏਗੀ। ਪਰ ਜੋ ਵੀ ਸਾਨੂੰ ਨਜ਼ਰ ਆ ਰਿਹਾ ਨਾ, ਬਹੁਤ ਸੋਹਣਾ, ਇਹ ਸਾਰਾ ਸ਼ਿਵ ਹੈ। ਸਤਿਅਮ ਸ਼ਿਵਮ ਸੁੰਦਰਮ, ਠੀਕ ਹੈ ਨਾ?
ਹਰ ਹਰ ਸ਼ੰਭੂ।